ਮਾਤਾ ਚਿੰਤਪੁਰਨੀ ਝੰਡਾ ਚੜ੍ਹਾਉਣ ਗਈ ਸੰਗਤ ਚੋਹਲਾ ਸਾਹਿਬ ਤੋਂ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਬਜੀਤ ਸਿੰਘ ਸਾਬੀ ਚੋਹਲਾ ਸਾਹਿਬ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਜੋ ਪਿਛਲੇ ਦਿਨੀਂ ਮਾਤਾ ਚਿੰਤਪੁਰਨੀ ਜੀ ਦੀ ਯਾਦ ਵਿੱਚ ਲਗਾਏ ਗਏ ਲੰਗਰ ਭੰਡਾਰੇ ਸੰਬੰਧੀ ਅੱਜ ਮਿਤੀ 5 ਅਗਸਤ 2024 ਦਿਨ ਸੋਮਵਾਰ ਨੂੰ ਚੋਹਲਾ ਸਾਹਿਬ ਤੋਂ ਮਾਤਾ ਚਿੰਤਪੁਰਨੀ ਦਰਬਾਰ ਤੇ ਝੰਡਾ ਚੜ੍ਹਾਉਣ ਸੰਬੰਧੀ ਸੰਗਤਾਂ ਹੋਈਆਂ ਰਵਾਨਾ। ਦੱਸ ਰਹੇ ਹਨ ਸ਼ੀਰਾ ਭਗਤ ਅਤੇ ਗੋਰਾ ਭਗਤ ਚੋਹਲਾ ਸਾਹਿਬ ਅਤੇ ਉਹਨਾਂ ਨਾਲ ਖੜੀਆਂ ਹੋਰ ਵੀ ਸੰਗਤਾਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਗੋਰਾ ਜੀ, ਬੜਾ ਇਕੱਠ ਕੀਤਾ ਹੈ।
ਨਹੀਂ, ਨਹੀਂ, ਭਰੋ, ਭਰੋ, ਬੋਲ ਕੇ।
ਮਾਤਾ ਚਿੰਤਪੁਰਨੀ ਝੰਡਾ ਚੜ੍ਹਾਉਣ ਗਈ ਸੰਗਤ ਚੋਹਲਾ ਸਾਹਿਬ ਤੋਂ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਬਜੀਤ ਸਿੰਘ ਸਾਬੀ ਚੋਹਲਾ ਸਾਹਿਬ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਜੋ ਪਿਛਲੇ ਦਿਨੀਂ ਮਾਤਾ ਚਿੰਤਪੁਰਨੀ ਜੀ ਦੀ ਯਾਦ ਵਿੱਚ ਲਗਾਏ ਗਏ ਲੰਗਰ ਭੰਡਾਰੇ ਸੰਬੰਧੀ ਅੱਜ ਮਿਤੀ 5 ਅਗਸਤ 2024 ਦਿਨ ਸੋਮਵਾਰ ਨੂੰ ਚੋਹਲਾ ਸਾਹਿਬ ਤੋਂ ਮਾਤਾ ਚਿੰਤਪੁਰਨੀ ਦਰਬਾਰ ਤੇ ਝੰਡਾ ਚੜ੍ਹਾਉਣ ਸੰਬੰਧੀ ਸੰਗਤਾਂ ਹੋਈਆਂ ਰਵਾਨਾ। ਦੱਸ ਰਹੇ ਹਨ ਸ਼ੀਰਾ ਭਗਤ ਅਤੇ ਗੋਰਾ ਭਗਤ ਚੋਹਲਾ ਸਾਹਿਬ ਅਤੇ ਉਹਨਾਂ ਨਾਲ ਖੜੀਆਂ ਹੋਰ ਵੀ ਸੰਗਤਾਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਗੋਰਾ ਜੀ, ਆਪ ਜੀ ਨੇ ਬੜੀ ਸੰਗਤ ਇਕੱਠੀ ਕੀਤੀ ਹੈ, ਸਰੋਪੇ ਪਾਏ ਨੇ, ਇਹ ਕਿਹੜੀ ਜਗ੍ਹਾ ਮਹਾਮਾਈ ਦਾ ਸਰੂਪ ਲੈ ਕੇ ਜਾ ਰਹੇ ਹੋ?
ਇਹ ਆਪਾਂ ਮਾਤਾ ਚਿੰਤਪੁਰਨੀ ਜਾ ਰਹੇ ਹਾਂ।
ਚਿੰਤਪੁਰਨੀ ਸਾਰੀ ਸੰਗਤ ਚੋਹਲਾ ਸਾਹਿਬ ਤੋਂ ਜਾ ਰਹੀ ਹੈ।
ਸਾਰੀ ਚੋਹਲਾ।
ਇਹ ਕੋਈ ਜਗਰਾਤਾ ਮਨਾਇਆ ਕਿ ਜਾਂ ਲੰਗਰ ਲਾਇਆ ਸੀ ਮਹਾਮਾਈ ਦਾ?
ਮਹਾਮਾਈ ਦਾ ਲੰਗਰ ਲਾਇਆ ਸੀ 15 ਸਾਉਣ ਨੂੰ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਅੱਜ 5 ਤਰੀਕ ਨੂੰ ਜਾ ਰਹੇ ਹਾਂ ਮਾਤਾ ਦੇ ਦਰਸ਼ਨ ਕਰਨ।
ਹਾਂਜੀ, ਇਹ ਜੋ ਝੰਡੇ ਦੀ ਰਸਮ ਉੱਥੇ ਲੈ ਕੇ ਜਾ ਰਹੇ ਜੋ?
ਹਾਂਜੀ।
ਤੇ ਸੰਗਤਾਂ ਨਾਲ ਜਾ ਰਹੀਆਂ?
ਸੰਗਤਾਂ ਨੇ ਸਹਿਯੋਗ ਨਾਲ ਝੰਡਾ ਬਣਿਆ ਵਾ।
ਤੇ ਇਹ ਭਗਤ ਜੀ ਨੇ ਮੇਨ ਤੁਹਾਡੇ?
ਹਾਂਜੀ, ਮੇਨ।
ਕੀ ਨਾਂ ਤੁਹਾਡਾ ਬਾਬਾ ਜੀ?
ਸ਼ੀਰਾ ਸਿੰਘ ਜੀ।
ਸ਼ੀਰਾ ਸਿੰਘ ਜੀ, ਆਪਣੇ ਵੱਲੋਂ ਦੱਸਣਾ ਚਾਹੋਗੇ ਵਿਚਾਰ ਸਾਡੇ ਚੈਨਲ ਨੂੰ ਕੋਈ?
ਵਿਚਾਰ ਇਹੋ ਵਾ ਵੀ ਜੋ ਅਸੀਂ ਸੇਵਾ ਸਾਉਣ ਚੜ੍ਹਦਿਆਂ ਕਰਦੇ ਆਂ ਚੋਹਲਾ ਸਾਹਿਬ, ਪਿੰਡ, ਬਾਜ਼ਾਰ ਸਾਡੇ ਨਾਲ ਬਹੁਤ ਸਾਥ ਦਿੱਤਾ।
ਚੋਹਲਾ ਸਾਹਿਬ ਦੇ ਵਿੱਚ।
ਮਤਲਬ ਵੀ ਜੋ ਅੱਜ 5 ਤਰੀਕ ਆ, ਇਹ ਚਿੰਤਪੁਰਨੀ ਝੰਡੇ ਚੜ੍ਹ ਜਾਣਗੇ।
ਤੇ ਸੰਗਤਾਂ ਦੇ ਨਾਲ ਜੋ ਸਾਡੇ ਨਾਲ ਜਾ ਰਹੇ ਜਾ ਰਹੇ ਆ।
ਜੋ ਸੰਗਤਾਂ ਲੈ ਕੇ ਜਾ ਰਹੇ ਹੋ, ਲਗਭਗ ਕਿੰਨਾ ਕੁ ਸੰਗਤਾਂ ਦਾ ਆਪਦੇ ਇਕੱਠ ਕੀਤਾ ਆ?
ਸਾਡਾ 50 ਤੋਂ ਲੈ ਕੇ 40 ਤੱਕ, 50 ਤੱਕ
ਅੱਜ ਸੰਗਤਾਂ ਜਾ ਰਹੀਆਂ ਹਨ, 40 50 ਦਾ ਸਰੂਪ ਹੈ ਸਾਰੇ ਸੰਗਤਾਂ।
ਚੋਹਲਾ ਸਾਹਿਬ ਤੋਂ। ਹਾਂ, ਸਾਰੇ ਮਹਾਮਾਈ ਦਾ ਝੰਡਾ ਲੈ ਕੇ ਜਾ ਰਹੇ ਆ।
ਆਪ
G Singha ਟੀਮ ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 98726 35913।